ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚੀ ਚਿਤ ਲਾਇਆ। ਸਾਧ ਸੰਗਤ ਜੀ, ਮੈਂ ਗੁਰਬਾਣੀ ਦੀ ਪੰਕਤੀ ਸੀਗੀ, ਇਹਦਾ ਅਰਥ ਤੁਹਾਡੇ ਨਾਲ ਵਿਆਖਿਆ ਕਰ ਰਿਹਾ। ਬਹੁਤ ਹੀ ਸੁੰਦਰ ਵਿਆਖਿਆ ਹੈ ਇਹਦੀ, ਸ਼ਾਇਦ ਤੁਹਾਡੀ ਲਾਈਫ ਇਹਦੇ ਨਾਲ ਚੇਂਜ ਹੋ ਜਾਵੇ। ਇਹਦਾ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਇੱਦਾਂ ਵਿਆਖਿਆ ਕਰ ਰਹੇ ਨੇ। ਪਹਿਲਾਂ ਤੁਹਾਨੂੰ ਮੈਂ ਮਨਮੁਖ ਦੀ ਦੱਸ ਦਿੰਦਾ, ਜੋ ਮਨ ਦੇ ਅਨੁਸਾਰ ਤੁਰਦੇ ਹਨ, ਭਾਵ ਜੋ ਮਨ ਨੇ ਕਹਿਤਾ, ਇਮੋਸ਼ਨਲੀ ਕਹਿ ਲਓ ਹਨਾ, ਜੋ ਮਨ ਨੇ ਕਹਿਤਾ ਉਸ ਅਕੋਰਡਿੰਗ ਉਹ ਕੰਮ ਕਰ ਲੈਂਦੇ ਨੇ, ਉਸ ਅਕੋਰਡਿੰਗ ਉਹ ਚੱਲ ਪੈਂਦੇ ਨੇ। ਐਟ the and ਉਹ ਮਤਲਬ ਦੁੱਖਾਂ ਦੇ ਵਿੱਚ ਹੀ ਖਪਦੇ ਰਹਿੰਦੇ ਨੇ। ਤੇ ਗੁਰਮੁਖ ਦੇ ਜਿਹੜੇ ਹੁੰਦੇ ਨੇ ਸਾਧ ਸੰਗਤ ਜੀ, ਜੋ ਗੁਰੂ ਦੇ ਉਪਦੇਸ਼ ਦੇ ਨਾਲ ਤੁਰਦੇ ਨੇ। ਗੁਰੂ ਦੇ ਉਪਦੇਸ਼ ਤੋਂ ਭਾਵ ਜੋ ਗੁਰਬਾਣੀ ਦੇ ਵਿੱਚ ਲਿਖਿਆ ਪਿਆ। ਗੁਰਬਾਣੀ ਦੇ ਵਿੱਚ ਕੀ ਲਿਖਿਆ ਪਿਆ ਸਾਧ ਸੰਗਤ ਜੀ? ਜਿਵੇਂ ਗੁਰੂ ਜੀ ਆਪਣਾ, ਇਹ ਗੁਰੂ ਹੀ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ। ਜਦੋਂ ਆਪਾਂ ਇਹਨਾਂ ਨੂੰ ਪੜ੍ਹਦੇ ਹਾਂ ਨਾ, ਤੇ ਇਹਨਾਂ ਨੂੰ ਮਤਲਬ ਪੁਆਇੰਟ ਟੂ ਪੁਆਇੰਟ ਪੜ੍ਹਿਆ ਕਰੋ, ਤਾਂ ਕਿ ਉਹਨੂੰ ਇਕੱਲਾ ਪੜ੍ਹਨਾ ਨਹੀਂ, ਉਹਨੂੰ ਗ੍ਰੈਪ ਵੀ ਕਰਨਾ। ਜਿਵੇਂ ਜਪਜੀ ਸਾਹਿਬ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਗੁਰੂ ਜੀ ਕਹਿੰਦੇ ਨੇ, ਜੁਗਤ ਨਾ ਛੁੱਟੇ ਸੰਸਾਰ। ਭਾਵ ਕਿ ਇਨਸਾਨ ਦੇ ਕੋਲ ਜੁਗਤੀ ਹੋਣੀ ਬੜੀ ਜ਼ਰੂਰੀ ਹੈ, ਔਰ ਕਦ ਤੱਕ ਹੋਣੀ ਚਾਹੀਦੀ ਹੈ? ਜਦ ਤੱਕ ਉਹ ਸੰਸਾਰ ਦੇ ਵਿੱਚ ਮੌਜੂਦ ਹੈ, ਤਦ ਤੱਕ ਉਹ ਜੁਗਤੀ ਹੋਣੀ ਚਾਹੀਦੀ ਹੈ। ਜੇ ਉਹਦੇ ਕੋਲ ਜੁਗਤੀ ਹੋਏਗੀ ਸਾਧ ਸੰਗਤ ਜੀ, ਉਹ ਤਾਂ ਕੱਲ੍ਹ ਨੂੰ ਅਮੀਰ ਬਣੇਗਾ, ਕਰੋੜਾਂਪਤੀ ਬਣੇਗਾ। ਇਨਕਲੂਡਿੰਗ ਕਰੋੜਾਂਪਤੀ ਵੀ ਬਣ ਜਾਵੇ ਤਾਂ ਵੀ ਜੁਗਤ ਨਹੀਂ ਛੱਡਣੀ। ਇੱਕ ਜਗ੍ਹਾ ਤੇ ਹੋਰ ਸਾਧ ਸੰਗਤ ਜੀ ਪੰਕਤੀ ਆਂਦੀ ਹੈ, ਕਹਿੰਦੀ ਹੈ, ਅੱਗੇ ਭੂਖਾ ਗਿਆ ਖਾਏ। ਜੇ ਤੁਹਾਡੇ ਕੋਲ ਕੋਈ ਚੀਜ਼ ਹੈ, ਕੋਈ ਵਸਤੂ ਹੈ, ਪੈਸਾ ਹੀ ਕਹਿ ਲਓ ਹਨਾ, ਇੱਕੋ ਦਮ ਉਹਨੂੰ ਵਿਅਰਥ ਕਰਤਾ, ਫਿਨਿਸ਼ ਹੋ ਗਿਆ ਉਹ। ਕੱਲ੍ਹ ਬਾਰੇ ਨਹੀਂ ਸੋਚਿਆ। ਕੱਲ੍ਹ ਨੂੰ ਮੰਨ ਲਓ ਤੁਹਾਨੂੰ ਕੋਈ ਚੀਜ਼ ਦੀ, ਵਸਤੂ ਦੀ ਲੋੜ ਹੈ, ਕੁਝ ਲੋੜ ਹੈ, ਤੁਸੀਂ ਪਹਿਲਾਂ ਹੀ ਖਤਮ ਕਰ ਚੁੱਕੇ ਹੋ ਚੀਜ਼। ਸੋ ਗੁਰਬਾਣੀ ਇੱਕ ਚੱਲਣ ਦਾ ਰਾਹ ਹੈ। ਪੂਰੀ ਪੰਕਤੀ ਸਾਧ ਸੰਗਤ ਜੀ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨ ਸੱਚੀ ਚਿਤ ਲਾਇਆ। ਇਹ ਪੰਕਤੀ ਸਾਨੂੰ ਸਾਫ਼ ਦੱਸਦੀ ਹੈ ਕਿ ਮਨ ਦੇ ਪਿੱਛੇ ਤੁਰ ਕੇ, ਮਨਮੁਖ ਹੋ ਕੇ ਮਨੁੱਖ ਹਮੇਸ਼ਾ ਖਪਦਾ ਹੀ ਰਹਿੰਦਾ, ਪਰ ਜੋ ਗੁਰਮੁਖ ਹੁੰਦਾ ਹੈ, ਉਹ ਗੁਰੂ ਦੇ ਬਚਨ ਨੂੰ ਮੰਨ ਕੇ, ਵਸਾ ਕੇ ਤੇ ਆਪਣਾ ਜੀਵਨ ਜਿਹੜਾ ਉਹ ਸਫਲਾ ਬਣਾ ਦਿੰਦਾ। ਹੁਣ ਸਾਧ ਸੰਗਤ ਜੀ, ਮੈਂ ਤੁਹਾਨੂੰ ਇਹਦੇ ਮਤਲਬ ਇੱਕ ਐਂ ਕਹਿ ਲਓ ਕਿ ਕਥਾ ਵੀ ਹੈਗੀ, ਉਹਦੇ ਨਾਲ ਜਲਦੀ ਗ੍ਰੈਪ ਕਰ ਲੋਗੇ। ਦੋ ਕਿਸਾਨ ਸੀਗੇ। ਇੱਕ ਮਨਮੁਖ ਕਿਸਾਨ ਸੀਗਾ, ਉਹ ਆਪਣੇ ਖੇਤ ਵਿੱਚ ਬੀਜ ਨਹੀਂ ਵਾਹੁੰਦਾ। ਉਹ ਹਰ ਰੋਜ਼ ਸੁਪਨੇ ਵੇਖਦਾ ਕਿ ਅਗਲੇ ਸਾਲ ਮੇਰੇ ਕੋਲ ਬਹੁਤ ਅਨਾਜ ਹੋ ਜਾਏਗਾ। ਪਰ ਕਿਉਂਕਿ ਉਹ ਮਿਹਨਤ ਨਹੀਂ ਸੀ ਕਰਦਾ, ਨਾ ਹੀ ਧਰਤੀ ਨੂੰ ਜੋਤਦਾ ਸੀਗਾ, ਮਤਲਬ ਉਹਦੀ ਖੁਦਾਈ ਨਹੀਂ ਸੀ ਕਰਦਾ, ਕੁਝ ਨਹੀਂ ਸੀ ਕਰਦਾ, ਐਕਸ਼ਨ ਨਹੀਂ ਸੀ ਲੈਣ ਦਾ ਕਹਿਣ ਦਾ ਭਾਵ ਹੈ, ਸਿਰਫ ਉਹ ਇਕੱਲੇ ਸੁਪਨੇ ਹੀ ਸੋਚਦਾ ਰਹਿੰਦਾ ਸੀ। ਉਸਦੇ ਖੇਤ ਸੁੱਕੇ ਰਹਿੰਦੇ ਸਨ। ਦੂਜਾ ਗੁਰਮੁਖ ਕਿਸਾਨ ਸੀਗਾ, ਉਹ ਹਰ ਰੋਜ਼ ਸਵੇਰੇ ਉੱਠਦਾ, ਮਿਹਨਤ ਕਰਦਾ ਤੇ ਐਕਸ਼ਨ ਲੈਂਦਾ ਸੀ ਉਸਦੇ ਪ੍ਰਤੀ। ਐਕਸ਼ਨ ਚਾਹੇ ਥੋੜਾ ਥੋੜਾ ਹੀ ਲਓ ਸਾਧ ਸੰਗਤ ਜੀ, ਇਹ ਤਾਂ ਚਲੋ ਇੱਕ ਕਥਾ ਮੈਂ ਤੁਹਾਨੂੰ ਜੋੜ ਰਿਹਾ ਹਾਂ ਇਹਦੇ ਨਾਲ। ਤੁਸੀਂ ਥੋੜਾ ਥੋੜਾ ਵੀ ਐਕਸ਼ਨ ਲਓਗੇ ਨਾ ਆਪਣੀ ਲਾਈਫ ਦੇ ਵਿੱਚ ਸਾਧ ਸੰਗਤ ਜੀ, ਤਾਂ ਕੱਲ੍ਹ ਨੂੰ ਤੁਸੀਂ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਰਾਈਜ਼ ਕਰ ਜਾਓਗੇ।
ਚਲੋ, come to the main point, ਆਪਾਂ ਕਥਾ ਜਾਣਦੇ ਹਾਂ। ਉਹ ਹਰ ਰੋਜ਼ ਸਵੇਰੇ ਉੱਠਦਾ ਤੇ ਮਿਹਨਤ ਕਰਦਾ, ਬੀਜ ਪਾਉਂਦਾ ਤੇ ਧੀਰਜ ਨਾਲ ਇੰਤਜ਼ਾਰ ਕਰਦਾ। ਆਖਰਕਾਰ ਉਸ ਦੀ ਫਸਲ ਜਿਹੜੀ ਸੀਗੀ ਸੋਨੇ ਵਾਂਗ ਖੜੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਸੀਗਾ ਮਨਮੁਖ ਮਨੁੱਖ ਖਾਲੀ ਸੁਪਨੇ ਵੇਖਦਾ, ਦੁਨੀਆ ਦੇ ਪਿੱਛੇ ਭੱਜਦਾ, ਪਰ ਕੁਝ ਨਹੀਂ ਸੀ ਮਿਲਦਾ, ਸਿਰਫ ਖਪਦਾ ਰਹਿੰਦਾ ਸੀਗਾ। ਉਹ ਕਦੀ ਉਹ ਤ੍ਰਿਪਤ ਨਹੀਂ ਸੀ ਹੁੰਦਾ, ਐਂ ਕਹਿ ਲਓ। ਤੇ ਜਿਹੜਾ ਗੁਰਮੁਖ ਮਨੁੱਖ ਸੀਗਾ, ਮਿਹਨਤ ਕਰਦਾ, ਨਾਮ ਦੇ ਖੇਤ ਵਿੱਚ ਬੀਜ ਵਾਹੁੰਦਾ ਤੇ ਆਖਰਕਾਰ ਉਹਨੂੰ ਰੂਹਾਨੀ ਫਲ ਪਾ ਹੀ ਲੈਂਦਾ। ਤੇ ਜਦੋਂ ਪੈਸਾ ਆ ਗਿਆ ਤਾਂ ਸਾਧ ਸੰਗਤ ਜੀ ਮਨ ਵੀ ਖੁਸ਼ ਹੋ ਜਾਂਦਾ ਸੀਗਾ, ਉਹ ਪਾਠ ਵੀ ਕਰਦਾ ਸੀਗਾ, ਪਲੱਸ ਐਕਸ਼ਨ ਲੈਂਦਾ ਸੀਗਾ ਤੇ ਉਹਨੂੰ ਸਫਲਤਾ ਮਿਲ ਗਈ। ਸੋ ਇਹੀ ਸਾਧ ਸੰਗਤ ਜੀ ਲਾਈਫ ਹੈ, ਠੀਕ ਹੈ। ਆਪਾਂ ਮਨਮੁਖ ਨਹੀਂ ਬਣਨਾ, ਗੁਰਮੁਖ ਬਣਨਾ। ਇਹ ਨਹੀਂ ਕਿ ਮਨ ਨੇ ਕਹਿਤਾ ਯਾਰ ਉਧਰ ਜਾ, ਉਧਰ ਬੜਾ ਵਧੀਆ, ਮਨ ਵੱਲੋਂ ਆ ਗਿਆ, ਉਧਰ ਜਾਏਗਾ ਤੇਰਾ ਕੰਮ ਬੜਾ ਵਧੀਆ ਬਣ ਜਾਏਗਾ, ਐਵੇਂ ਮਨ ਵੱਲੋਂ ਖਿਆਲ ਆ ਗਿਆ ਤੇ ਉਧਰ ਚਲੇ ਗਏ। ਨਹੀਂ, ਗੁਰੂ ਦੀ ਮੱਤ ਨਾਲ ਚੱਲਣਾ। ਸੋ ਹੋਪ ਤੁਸੀਂ ਜਿਹੜਾ ਸੀਗਾ ਇੱਕ ਤੁਹਾਨੂੰ ਮੈਂ ਦੱਸਿਆ ਉਹ ਸਮਝ ਗਏ ਹੋਵੋਗੇ। ਇੱਕ ਹੋਰ ਸਾਧ ਸੰਗਤ ਜੀ, ਜਿਹੜਾ ਮਨਮੁਖ ਹੁੰਦਾ ਨਾ, ਉਹ ਕਦੀ ਤ੍ਰਿਪਤ ਨਹੀਂ ਹੁੰਦਾ। ਉਹਨੂੰ ਜਿੰਨਾ ਮਰਜ਼ੀ ਤੁਸੀਂ ਦੇ ਦਿਓ, ਕਦੀ ਤ੍ਰਿਪਤ ਨਹੀਂ ਹੋ ਸਕਦਾ, ਠੀਕ ਹੈ ਨਾ। ਸੋ ਆਪਾਂ ਗੁਰੂ ਦੀ ਮੱਤ ਨਾਲ ਚੱਲਣਾ ਹੈ ਕਿ ਜਿੰਨਾ ਵੀ ਤੂੰ ਦਿੱਤਾ ਦਾਤਾ ਤੇਰਾ ਸ਼ੁਕਰਾਨਾ, ਗ੍ਰੈਟੀਟਿਊਡ ਦੀ ਭਾਵਨਾ ਰੱਖਣੀ ਹੈ ਅੰਦਰ, ਤਾਂ ਕਿ ਗ੍ਰੈਟੀਟਿਊਡ ਨਾਲ ਸਾਧ ਸੰਗਤ ਜੀ, ਗ੍ਰੈਟੀਟਿਊਡ ਕਹਿੰਦੇ ਨੇ ਸ਼ੁਕਰਾਨਾ ਦਾਤਾ ਤੇਰਾ ਜੋ ਵੀ ਦਿੱਤਾ ਹੈ। ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਸਾਧ ਸੰਗਤ ਜੀ, ਤਾਂ ਵਾਹਿਗੁਰੂ ਸਾਨੂੰ ਹੋਰ ਜ਼ਿਆਦਾ ਦਿੰਦੇ ਨੇ। ਜਦੋਂ ਆਪਾਂ ਉਹਦਾ ਨਿਕਦਰ ਕਰ ਦਿੰਦੇ ਹਾਂ, ਮਤਲਬ ਨਿਰਾਦਰ ਕਰ ਦਿੰਦੇ ਹਾਂ ਕਿ ਨਹੀਂ ਦਾਤਾ ਤੂੰ ਮੈਨੂੰ ਉਸ ਨੇ ਮਜ਼ਾ ਨਹੀਂ ਆਇਆ, ਫਿਰ ਉਹ ਫਿਰ ਨਿਰਾਸ਼ ਹੋ ਜਾਂਦਾ ਹੈ, ਨਾਰਾਜ਼ ਹੋ ਜਾਂਦਾ ਪਰਮਾਤਮਾ ਵੀ। ਸੋ ਸਾਧ ਸੰਗਤ ਜੀ, ਜਿੰਨਾ ਵੀ ਦਾਤੇ ਨੇ ਦਿੱਤਾ ਹੈ ਉਹਦਾ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਜਿੰਨਾ ਵੀ ਦਿੱਤਾ ਹੈ ਕੱਲ੍ਹ ਨੂੰ ਸਾਨੂੰ ਹੋਰ ਵੀ ਦੇਈਂ। ਅੰਦਰੋਂ ਫੀਲ ਕਰਨੀ ਉਹ ਚੀਜ਼, ਇਕੱਲਾ ਮੂੰਹ ਤੋਂ ਕਹਿਣਾ ਨਹੀਂ ਹੈਗਾ। ਸੋ ਸਾਧ ਸੰਗਤ ਜੀ, ਆ ਪੰਕਤੀਆਂ ਦੇ ਅਰਥ ਸੀਗੇ। ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਧ ਸੰਗਤ ਜੀ, ਮਾਫ ਕਰਿਓ ਤੇ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੁਹਾਡੇ ਵੀਡੀਓ ਦੇ ਇੱਕ ਲਾਈਕ ਨਾਲ ਮੈਨੂੰ ਕਾਫੀ ਹੱਲਾਸ਼ੇਰੀ ਮਿਲਦੀ ਹੈ। ਪਲੱਸ ਚੈਨਲ ਦੇ ਪਹਿਲੀ ਵਾਰੀ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।